ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Punjab Congress ਦੇ ਸੱਦੇ ਤੇ ਸ਼੍ਰੀ anandpursahib ਵਿਧਾਨ ਸਭਾ ਹਲਕੇ ਦੇ ਕਾਂਗਰਸੀਆਂ ਵੱਲੋਂ punjab ਵਿਧਾਨ ਸਭਾ ਦੇ ਸਾਬਕਾ speaker ਰਾਣਾ ਕੰਵਰਪਾਲ ਸਿੰਘ ਦੀ ਅਗਵਾਈ ਦੇ ਹੇਠ ਸਥਾਨਕ ਤਹਿਸੀਲ ਕੰਪਲੈਕਸ ਸ਼੍ਰੀ anandpursahib ਦੇ ਬਾਹਰ ਇੱਕ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ ਅਤੇ punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਦੀ ਤਕੜੀ ਨੁਕਤਾਚੀਨੀ ਕੀਤੀ ਗਈ। ਉਹਨਾਂ ਨੇ ਬੋਲਦਿਆਂ ਕਿਹਾ ਕਿ punjab ਦੇ ਅੰਦਰ ਇਸ ਵੇਲੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਕੋਈ ਵੀ ਵੱਡਾ ਉਦਯੋਗਪਤੀ punjab ਦੇ ਵਿੱਚ ਉਦਯੋਗ ਲਾਉਣ ਤੋਂ ਗੁਰੇਜ਼ ਕਰ ਰਿਹਾ ਹੈ। ਇੱਥੇ ਹੀ ਬਸ ਨਹੀਂ, ਜੋ ਝੂਠੇ ਵਾਅਦੇ ਸਰਕਾਰ ਨੇ ਕੀਤੇ ਸੀ ਉਹਨਾਂ ਦੇ ਵਿੱਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ, ਜਿਸ ਕਰਕੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਸਰਕਾਰ ਦੇ ਖਿਲਾਫ ਰੋਸ ਦੀ ਲਹਿਰ ਹੈ। ਇਸ ਤੋਂ ਬਾਅਦ ਕਾਂਗਰਸੀ ਆਗੂਆਂ ਵੱਲੋਂ ਡੀਐਸਪੀ ਸ਼੍ਰੀ anandpursahib ਦੇ ਦਫ਼ਤਰ ਪਹੁੰਚ ਕੇ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ punjab ਦੇ ਵਿੱਚ ਤਾਂ ਨਸ਼ਿਆਂ ਨੇ ਬੇੜਾ ਗਰਕ ਕਰ ਦਿੱਤਾ ਹੈ। ਇਤਿਹਾਸਕ ਨਗਰੀ ਸ਼੍ਰੀ anandpursahib ਦੇ ਵਿੱਚ ਹਾਲਾਤ ਇਹੋ ਜਿਹੇ ਹੋ ਗਏ ਹਨ ਕਿ ਰੋਟੀ ਮੰਗਾਓ ਤਾਂ ਉਸ ਦੀ ਹੋਮ ਡਿਲੀਵਰੀ ਲੇਟ ਹੋ ਸਕਦੀ ਹੈ, ਪਰ ਫੋਨ ਤੇ ਜੇਕਰ ਨਸ਼ਾ ਮੰਗਾਉਣਾ ਹੋਵੇ ਤਾਂ ਇਤਿਹਾਸਿਕ ਨਗਰੀ ਸ਼੍ਰੀ anandpursahib ਦੇ ਵਿੱਚ ਬਹੁਤ ਜਲਦ ਆਸਾਨੀ ਨਾਲ ਮਿਲ ਜਾਂਦਾ ਹੈ। ਅਤੇ ਉਹਨਾਂ ਨੇ ਕਿਹਾ ਕਿ punjab ਦੇ ਨਾਲ ਨਾਲ ਇਤਿਹਾਸਿਕ ਨਗਰੀ ਜਿੱਥੇ ਲੋਕ ਬਹੁਤ ਸ਼ਾਂਤ ਅਤੇ ਸੂਝਵਾਨ ਹਨ ਦੇ ਹਾਲਾਤ ਵਿਗੜ ਗਏ ਹਨ। ਕਾਨੂੰਨ ਨਾਮ ਦੀ ਵਿਵਸਥਾ ਵੀ ਡਾਮਾਡੋਲ ਹੋ ਚੁੱਕੀ ਹੈ। ਅੱਜ ਸ਼੍ਰੀ anandpursahib ਦੇ ਵਿੱਚ ਹਰ ਪਿੰਡ ਦੇ ਵਿੱਚ ਉਹ ਕਾਂਗਰਸੀ ਰਾਣਾ ਕੰਵਰਪਾਲ ਸਿੰਘ ਦੀ ਅਗਵਾਈ ਦੇ ਹੇਠ ਡੀਐਸਪੀ ਸ਼੍ਰੀ anandpursahib ਅਜੇ ਵੀਰ ਸਿੰਘ ਨੂੰ ਮੰਗ ਪੱਤਰ ਦੇਣ ਦੇ ਲਈ ਪਹੁੰਚੇ। ਇੱਕ ਸਵਾਲ ਦਾ ਜਵਾਬ ਦਿੰਦੇ ਹੋਏ ਸਾਬਕਾ speaker ਰਾਣਾ ਕੰਵਰਪਾਲ ਸਿੰਘ ਨੇ ਕਿਹਾ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਸਕਦੇ ਹਨ ਅਤੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਅਸਤੀਫਾ ਦੇਣ ਦੇ ਵਿੱਚ ਕੇਜਰੀਵਾਲ ਨੇ ਦੇਰੀ ਤਾਂ ਨਹੀਂ ਕੀਤੀ, ਉਹ ਜੇਲ੍ਹ ਦੇ ਵਿੱਚੋਂ ਵੀ ਅਸਤੀਫਾ ਦੇ ਸਕਦੇ ਸਨ, ਤਾਂ ਉਹਨਾਂ ਨੇ ਕਿਹਾ ਕਿ ਇਹ ਉਹਨਾਂ ਦਾ ਨਿੱਜੀ ਫੈਸਲਾ ਹੈ, ਉਹ ਕਿਸੇ ਵੀ ਤਰ੍ਹਾਂ ਕਦੇ ਵੀ ਅਸਤੀਫਾ ਦੇ ਸਕਦੇ ਹਨ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਜਿਵੇਂ ਮੇਥੋਂ ਪਹਿਲਾਂ ਬੋਲਣ ਵਾਲੇ ਮੇਰੇ ਸਾਰੇ ਸਾਥੀਆਂ ਨੇ ਗੱਲ ਕੀਤੀ ਹੈ ਕਿ punjab ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਰਾਜਾ ਵੜਿੰਗ ਜੀ ਨੇ ਪ੍ਰੋਗਰਾਮ ਦਿੱਤਾ ਹੈ ਕਿ ਅੱਜ ਦੇ ਦਿਨ ਜੋ punjab ਦੀ ਕਾਨੂੰਨ ਵਿਵਸਥਾ ਹੈ, ਜੋ punjab 'ਚ ਰੋਜ਼ ਕਤਲ ਹੋ ਰਹੇ ਆ, ਜੋ punjab 'ਚ ਨਸ਼ਿਆਂ ਦਾ ਵਾਧਾ ਹੋ ਰਿਹਾ ਹੈ, ਜੋ punjab 'ਚ ਗੈਂਗਸਟਰ ਜਿਹੜੇ ਆ ਉਹ ਲੋਕਾਂ ਨੂੰ ਦਬਕੇ ਮਾਰ ਰਹੇ ਆ, ਵਪਾਰੀਆਂ ਤੋਂ ਪੈਸੇ ਇਕੱਠੇ ਕਰ ਰਹੇ ਆ, ਲਾਰੈਂਸ ਬਿਸ਼ਨੋਈ ਵਰਗਾ ਚੋਟੀ ਦਾ ਗੈਂਗਸਟਰ ਜੇਲ੍ਹ 'ਚ ਬੈਠ ਕੇ ਆਪਣੀ ਇੰਟਰਵਿਊ ਦੇ ਰਿਹਾ। ਇਹ ਜਿਹੜਾ punjab ਪਿਛਲੇ ਤਿੰਨ ਸਾਲ ਦੇ ਅੰਦਰ ਤਬਾਹੀ ਵੱਲ ਗਿਆ, punjab ਕਾਂਗਰਸ ਇਹਦੀ ਨਿੰਦਿਆ ਕਰਦੀ ਆ, ਲੋਕਾਂ ਨੂੰ ਆਗਾਹ ਕਰਦੀ ਆ, ਲੋਕਾਂ ਨੂੰ ਦੱਸਣਾ ਚਾਹੁੰਦੀ ਆ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਨਿਰਾ ਝੂਠ ਦਾ ਸਹਾਰਾ ਲੈ ਕੇ ਆਮ ਆਦਮੀ ਪਾਰਟੀ ਕਹਿੰਦੀ ਸਾਨੂੰ ਗਨਮੈਨ ਦੀ ਲੋੜ ਨਹੀਂ। ਅੱਜ ਪੰਦਰਾਂ ਪੰਦਰਾਂ ਸੌ ਲਈ ਫਿਰਦੇ, ਕਹਿੰਦੇ ਸਰਕਾਰੀ ਘਰ ਨਹੀਂ, ਸਰਕਾਰੀ ਘਰਾਂ ਤੇ ਕਈ ਕਈ ਸੌ ਕਰੋੜ ਰੁਪਈਆ ਲਾਤਾ। ਕਹਿੰਦੇ ਐਡਮਿਨਿਸਟ੍ਰੇਸ਼ਨ 'ਚ ਦਖਲ ਨਹੀਂ ਹੋਏਗਾ, ਅੱਜ ਐਡਮਿਨਿਸਟ੍ਰੇਸ਼ਨ ਨੂੰ ਪੰਗੂ ਬਣਾਤਾ। ਕਹਿੰਦੇ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਕੇ ਵੀਹ ਹਜ਼ਾਰ ਕਰੋੜ ਰੁਪਈਆ ਸਾਲ ਦਾ ਖਜ਼ਾਨੇ 'ਚ ਲਿਆਵਾਂਗੇ। ਅੱਜ ਤਿੰਨ ਸਾਲ ਹੋ ਗਏ, ਅਜੇ ਤੱਕ ਮਾਈਨਿੰਗ ਦੀ ਪਾਲਿਸੀ ਨਹੀਂ ਆਈ। ਕਿਸਾਨਾਂ ਨੂੰ ਨਵੇਂ ਸਬਜ਼ ਬਾਗ ਦਿਖਾਲੇ, ਕਿਸਾਨਾਂ ਨੂੰ ਲਾਲਚ ਦਿੱਤਾ। ਉਹ ਬੀਬੀ ਕਹਿੰਦੀ ਖਰੜ ਵਾਲੀ, ਤੁਸੀਂ ਵੀ ਸੁਣੀ ਹੋਣੀ ਹੈ, ਉਹ ਚੁਟਕੀ ਮਾਰਦੀ ਹੈ, ਕਹਿੰਦੀ ਐਮਐਸਪੀ ਪੰਜਾਂ ਮਿੰਟਾਂ ਦਾ ਕੰਮ ਹੈ, ਪੰਜਾਂ ਮਿੰਟਾਂ 'ਚ ਐਮਐਸਪੀ ਲਾ ਦੇਵਾਂਗੇ। ਅਨਮੋਲ ਗਗਨ ਕਹਿੰਦੀ ਉਹ ਐਮਐਸਪੀ ਦਾ ਕਿਹਦੀ ਮਾਂ ਦੀ। ਅੱਜ ਤਿੰਨ ਸਾਲ ਹੋ ਗਏ, ਅਜੇ ਤੱਕ ਐਗਰੀਕਲਚਰ ਪਾਲਿਸੀ ਨਹੀਂ ਬਣੀ। ਤਿੰਨ ਸਾਲ ਚ ਖੇਤੀਬਾੜੀ ਪਾਲਿਸੀ ਨਹੀਂ ਬਣ ਕੇ ਤਿਆਰ ਹੋ ਸਕੀ, ਖੇਡ ਪਾਲਿਸੀ ਨਹੀਂ ਬਣ ਸਕੀ, ਮਾਈਨਿੰਗ ਪਾਲਿਸੀ ਨਹੀਂ ਬਣ ਸਕੀ, ਕਿਸੇ ਕਿਸਮ ਦੀ ਕੋਈ ਪਾਲਿਸੀ ਨਹੀਂ ਬਣ ਸਕੀ। ਪਿਛਲੇ ਤਿੰਨ ਸਾਲ ਦੇ ਅੰਦਰ ਜ਼ਬਰਦਸਤ ਕਰਜ਼ੇ ਦੀ ਪੰਡ ਚੱਕ ਕੇ punjab ਨੂੰ ਹੋਰ ਕਰਜ਼ੇ ਦੇ ਥੱਲੇ ਲਾ ਕੇ ਬਿਜਲੀ ਦੀਆਂ ਜਿਹੜੀਆਂ ਰਿਆਇਤਾਂ ਚੰਨੀ ਸਰਕਾਰ ਨੇ ਦਿੱਤੀਆਂ ਸੀ ਉਹਨਾਂ ਨੂੰ ਵਾਪਸ ਲੈ ਕੇ punjab ਨੂੰ ਬਘਿਆੜਾਂ ਦੇ ਅੱਗੇ ਸਿੱਟ ਕੇ ਅੱਜ punjab ਦੇ ਵਿੱਚ ਕਾਰਖਾਨੇ ਲੱਗਣੇ ਬੰਦ ਹੈ, ਨਵੀਂ ਇੰਡਸਟਰੀ ਆਣੀ ਬੰਦ ਹੈ, ਨਵੇਂ ਕਾਰੋਬਾਰ ਹੋਣੇ ਬੰਦ ਹੈ। ਕਿਉਂਕਿ ਜਿਹੜਾ ਕੋਈ ਬੰਦਾ ਕਾਰੋਬਾਰ ਕਰਦਾ, ਸ਼ਾਮ ਨੂੰ ਟੈਲੀਫੋਨ ਆ ਜਾਂਦਾ ਵੀ ਐਨੇ ਕਰੋੜ ਰੁਪਈਆ ਭੇਜ ਦੇ, ਨਹੀਂ ਤਾਂ ਫੈਕਟਰੀ ਲਾਉਣ ਦੀ ਹਿੰਮਤ ਨਾ ਕਰੀ।
ਸਮੇਂ ਤੋਂ ਜਦ ਤੋਂ punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ punjab ਦੀ ਜਿਹੜੀ ਕਾਨੂੰਨ ਵਿਵਸਥਾ ਦੀ ਜਿਹੜੀ ਹਾਲਤ ਹੈ, ਇਹ ਬਹੁਤ ਵਿਗੜੀ ਹੈ। ਕਿਸੇ ਪਾਸੇ ਗੈਂਗਸਟਰ ਲੋਕਾਂ ਨੂੰ ਥ੍ਰੈਟ ਕਰ ਰਹੇ ਹੈ, ਆਮ ਕਤਲੋਗਾਰਤ ਹੈ, ਜਿੱਥੇ ਜਿਹਦਾ ਚਿੱਤ ਕਰਦਾ ਹੈ ਉਹ ਕਿਸੇ ਵੀ ਕਿਸਮ ਦੀ ਹਿੰਸਾ ਕਰਦਾ ਹੈ ਔਰ ਨਸ਼ਿਆਂ 'ਚ ਬੇਮਿਸਾਲ ਵਾਧਾ ਹੋਇਆ ਹੈ।
ਹਰ ਕਿਸਮ ਦਾ ਜਿਹੜਾ ਜੁਰਮ ਹੈ, ਉਹਦੇ 'ਚ ਬੇਮਿਸਾਲ ਵਾਧਾ ਹੋਇਆ। ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਦਾ ਇਸ ਪਾਸੇ ਧਿਆਨ ਹੋਵੇ, ਲੋਕਾਂ ਦਾ ਇਸ ਪਾਸੇ ਧਿਆਨ ਹੋਵੇ, ਐਡਮਿਨਿਸਟ੍ਰੇਸ਼ਨ ਦਾ ਇਸ ਪਾਸੇ ਧਿਆਨ ਹੋਵੇ, ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਸੂਬਾ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਜੀ ਨੇ ਅੱਜ ਆਦੇਸ਼ ਦਿੱਤਾ ਹੈ ਕਿ ਤੁਸੀਂ ਹਰ ਡਿਸਟ੍ਰਿਕਟ, ਹਰ ਸੌਰੀ ਆਪਣੇ ਤਹਿਸੀਲ ਹੈੱਡਕੁਆਟਰ ਤੇ ਆਪਣੇ ਆਪਣੇ ਸਬ ਡਿਵੀਜ਼ਨ ਦੇ ਜਿਹੜੇ ਡੀਐਸਪੀ ਸਾਹਿਬ ਹੈ, ਉੱਥੇ ਉਹਨਾਂ ਨੂੰ ਮੰਗ ਪੱਤਰ ਦਿਓ ਔਰ ਆਪਣੀ ਪਾਰਟੀ ਦਾ ਜਿਹੜਾ ਰੋਸ਼ ਹੈ ਉਹ ਜ਼ਾਹਰ ਕਰੋ। ਸੋ ਤੁਸੀਂ ਦੇਖ ਰਹੇ ਹੈ ਕਿ ਬਹੁਤ ਵੱਡਾ ਧਰਨਾ, ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਲੋਕ ਹੈ ਉੱਥੇ ਆਏ ਹੈ। ਉਸ ਤੋਂ ਬਾਅਦ ਹੁਣ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਵੀ ਸਾਰੀ ਵੱਡੀ ਗਿਣਤੀ 'ਚ ਮੈਮੋਰੰਡਮ ਦੇਣ ਵਾਸਤੇ ਸਾਡੀ ਕਾਂਗਰਸ ਦੀ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਅੱਜ ਆਈ ਹੈ। ਅਸੀਂ ਇਹ ਰੋਸ਼ ਕੀਤਾ ਇਸ ਗੱਲ ਦਾ ਕਿ ਇਹ ਜਿਹੜੀ ਵਿਵਸਥਾ ਇਹਨੂੰ ਠੀਕ ਕੀਤੀ ਜਾਏ ਔਰ ਖਾਸ ਤੌਰ ਤੇ ਸਾਨੂੰ ਅਫਸੋਸ ਹੈ ਕਿ ਜਿਹੜਾ anandpursahib ਹੈ, ਇਹ ਗੁਰੂ ਨਗਰੀ ਹੈ। ਇਹ ਗੁਰੂ ਮਹਾਰਾਜ ਨੇ ਆਪਣੀ ਜ਼ਿੰਦਗੀ ਦਾ ਜਿੱਥੇ ਸਭ ਤੋਂ ਲੰਮਾ ਸਮਾਂ ਇੱਥੇ ਗੁਜ਼ਾਰਿਆ, ਉੱਥੇ ਅੱਜ ਨਸ਼ਿਆਂ ਦੀ ਇੰਨੀ ਭਰਮਾਰ ਹੈ ਕਿ ਹੋਮ ਡਿਲੀਵਰੀ ਹੈ। ਚਾਨਾ ਜੀ ਫੋਨ ਕਰੋ, ਹੋਟਲ ਤੋਂ ਖਾਣਾ ਆਉਣ ਨੂੰ ਤਾਂ ਟਾਈਮ ਲੱਗ ਜਾਂਦਾ, ਲੇਕਿਨ ਨਸ਼ਾ ਆਉਣ ਨੂੰ ਟਾਈਮ ਨਹੀਂ ਲੱਗਦਾ। ਇਹਨਾਂ ਚੀਜ਼ਾਂ ਤੋਂ ਖਿਲਾਫ ਅਸੀਂ ਮੈਮੋਰੰਡਮ ਦਿੱਤਾ ਤੇ ਰੋਸ ਧਰਨਾ ਮਾਰਿਆ। ਮੈਂ ਨਹੀਂ ਸਮਝਦਾ ਪਈ ਇੱਥੋਂ ਤੱਕ ਬਿੱਟੂ ਜੀ ਨੂੰ ਜਾਣਾ ਚਾਹੀਦਾ ਸੀ। ਬਿੱਟੂ ਜੀ ਦੇ ਆਪਣੇ ਜਿਹੜੇ ਉਹਨਾਂ ਦੇ ਵਿਚਾਰ, ਉਹਨਾਂ ਨੂੰ ਮੁਬਾਰਕ, ਪਰ ਰਾਹੁਲ ਜੀ ਨੂੰ ਟੈਰਰਿਸਟ ਕਹਿਣਾ ਮੈਂ ਸਮਝਦਾ ਇਹ ਵਾਜਬ ਨਹੀਂ ਹੈ, ਇਹ ਗੈਰ ਵਾਜਬ ਹੈ।
ਦਿੱਲੀ ਦੇ ਮੁੱਖ
ਦਾ ਅੰਦਰੂਨੀ ਮਾਮਲਾ ਹੈ। ਜਿਹੜਾ ਪਾਰਟੀ ਪ੍ਰਧਾਨ ਹੁੰਦਾ ਹੈ ਉਹਦਾ ਪ੍ਰੀਰੋਗੇਟਿਵ ਹੁੰਦਾ ਹੈ ਕਿ ਉਹ ਆਪ ਬਣੇ, ਆਪਣੇ ਕਿਸੇ ਸਾਥੀ ਨੂੰ ਬਣਾਵੇ। ਸੋ ਉਹਨਾਂ ਨੇ ਆਤਿਸ਼ੀ ਜੀ ਨੂੰ ਚੁਣਿਆ, ਉਹਨਾਂ ਨੂੰ ਮੁਬਾਰਕ। ਗਿਲਾ ਹੈ ਕਿ ਕਾਨੂੰਨ ਵਿਵਸਥਾ ਦਾ ਜਿਹੜਾ ਹਾਲ ਹੈ ਉਹ ਸੂਬੇ 'ਚ ਬਹੁਤ ਮਾੜਾ ਹੈ ਔਰ ਸਾਡੀ ਤਹਿਸੀਲ 'ਚ ਵੀ ਨਸ਼ਿਆਂ 'ਚ ਬੇਮਿਸਾਲ ਵਾਧਾ ਹੈ। ਇਹ ਗੁਰੂ ਦੀ ਨਗਰੀ ਹੈ, ਇਸ ਵੇਲੇ ਇੱਥੇ ਹੋਮ ਡਿਲੀਵਰੀ ਹੈ, ਕਿਸੇ ਨੂੰ ਫੋਨ ਕਰੋ, ਜਿੰਨਾ ਮਰਜ਼ੀ ਨਸ਼ਾ ਜਿੱਥੇ ਮਰਜ਼ੀ ਮੰਗਾ ਲਓ। ਇਹੋ ਹਾਲ ਇੱਥੇ nangal ਦੇ ਵਿੱਚ ਹੈ। ਪਿਛਲੇ ਦਿਨੀ nangal ਦੇ ਵਿੱਚ ਇੱਕ ਕਤਲ ਵੀ ਹੋਇਆ ਰੇਲਵੇ ਰੋਡ ਤੇ ਔਰ ਹਰ ਪੰਜੀ ਸੱਤੀ ਦਿਨੀ ਕਿਸੇ ਨਾ ਕਿਤੇ ਕੋਈ ਲਾਸ਼ ਮਿਲ ਜਾਂਦੀ ਹੈ। ਇਹਨਾਂ ਤਮਾਮ ਚੀਜ਼ਾਂ ਦੇ ਖਿਲਾਫ ਅਸੀਂ ਆਪਣਾ ਗਿਲਾ ਕਰਨ, ਆਪਣਾ ਸ਼ਿਕਵਾ ਕਰਨ, ਆਪਣਾ ਰੋਸ਼ ਜ਼ਾਹਰ ਕਰਨ ਵਾਸਤੇ ਤੁਹਾਡੇ ਕੋਲ ਆਏ ਹਾਂ। ਤੁਹਾਨੂੰ ਇਹ ਮੰਗ ਪੱਤਰ ਦਿੱਤਾ, ਸਾਨੂੰ ਆਸ ਹੈ ਤੁਸੀਂ ਆਪ ਵੀ ਗੌਰ ਕਰੋਗੇ ਔਰ ਇਸ ਤੇ ਗੌਰ ਕਰਨ ਵਾਸਤੇ ਇਹਨੂੰ ਸੂਬਾ ਸਰਕਾਰ ਨੂੰ ਵੀ ਭੇਜੋਗੇ। ਤੁਹਾਡਾ ਬਹੁਤ ਬਹੁਤ।